ਲੁਧਿਆਣਾ ਦੇ Dayanand Medical College ਹਸਪਤਾਲ ਦੇ ਵੱਲੋਂ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ। ਦਰਅਸਲ ਇੱਥੇ ਪੈਂਹਠ ਸੈਕਿੰਡਾਂ ਦੇ ਵਿੱਚ ਸਿਜੇਰੀਅਨ ਦੇ ਨਾਲ ਡਿਲੀਵਰੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਇਸ ਤੋਂ ਪਹਿਲਾਂ ਦੋ ਮਿੰਟ ਦਾ ਰਿਕਾਰਡ ਸੀ ਤੇ ਹੁਣ ਇਸ ਰਿਕਾਰਡ ਨੂੰ ਤੋੜਿਆ ਗਿਆ ਤੇ ਪੈਂਹਠ ਸੈਕਿੰਡਸ ਦੇ ਵਿੱਚ ਹੀ ਇਹ ਡਿਲੀਵਰੀ ਕਰਵਾ ਕੇ ਨਵਾਂ ਰਿਕਾਰਡ ਕਾਇਮ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜੱਚਾ ਤੇ ਬੱਚਾ ਦੋਵੇਂ ਬਿਲਕੁਲ ਸੁਰੱਖਿਅਤ ਨੇ। ਇਸ ਤੋਂ ਪਹਿਲਾਂ ਦੋ ਮਿੰਟ ਸਿਜੇਰੀਅਨ ਡਿਲੀਵਰੀ ਦੇ ਨਾਲ ਰਿਕਾਰਡ ਸੀ, ਪਰ ਹੁਣ ਪੈਂਹਠ ਸੈਕਿੰਡ ਦੇ ਵਿੱਚ ਡਿਲੀਵਰੀ ਕਰਕੇ ਡੀਐਮਸੀ ਹਸਪਤਾਲ ਦੇ ਡਾਕਟਰਾਂ ਨੇ ਇੱਕ ਨਵਾਂ ਹੀ ਰਿਕਾਰਡ ਕਾਇਮ ਕਰ ਦਿੱਤਾ। ਦੱਸ ਦਈਏ ਕਿ ਸਿਜੇਰੀਅਨ ਡਿਲੀਵਰੀ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਚਾਰ ਮਿੰਟ ਦਾ ਸਮਾਂ ਹੁੰਦਾ, ਜਿਸ ਦੇ ਵਿੱਚ ਬੱਚੇ ਤੇ ਮਾਂ ਨੂੰ ਬਚਾਉਣਾ ਹੁੰਦਾ ਤੇ ਕਈ ਕੇਸਾਂ ਦੇ ਵਿੱਚ ਬੱਚੇ ਦੀ ਧੜਕਣ ਘੱਟ ਹੁੰਦੀ ਹੈ ਤੇ ਅਜਿਹੇ ਦੇ ਵਿੱਚ ਕਾਫੀ ਮੁਸ਼ਕਲ ਹੋ ਜਾਂਦਾ ਤੇ ਕਾਫੀ ਧਿਆਨ ਵੀ ਰੱਖਣਾ ਪੈਂਦਾ। ਉੱਥੇ ਹੀ ਦੱਸ ਦਈਏ ਕਿ ਜਿਹੜਾ ਮਾਮਲਾ ਸਾਹਮਣੇ ਆਇਆ, ਦੱਸਿਆ ਜਾ ਰਿਹਾ ਕਿ ਉੱਥੇ ਬੱਚੇ ਦੀ ਧੜਕਣ ਕਾਫੀ ਘੱਟ ਸੀ, ਜਿਸ ਦੇ ਚੱਲਦਿਆਂ ਸਿਰਫ ਪੈਂਹਠ ਸਕਿੰਟਾਂ ਦੇ ਵਿੱਚ ਬੱਚੇ ਨੂੰ ਬਾਹਰ ਕੱਢਿਆ ਗਿਆ ਤੇ ਬੱਚਾ ਤੇ ਮਾਂ ਦੋਵੇਂ ਹੁਣ ਬਿਲਕੁਲ ਸੁਰੱਖਿਅਤ ਨੇ। ਤਾਂ ਇੱਥੇ ਇੱਕ ਨਵਾਂ ਰਿਕਾਰਡ ਲੁਧਿਆਣਾ ਡੀਐਮਸੀ ਹਸਪਤਾਲ ਦੇ ਡਾਕਟਰਾਂ ਨੇ ਕਾਇਮ ਕਰ ਦਿੱਤਾ। ਲੁਧਿਆਣਾ ਦੇ Dayanand Medical College ਹਸਪਤਾਲ ਦੇ ਵੱਲੋਂ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ। ਦਰਅਸਲ ਇੱਥੇ ਪੈਂਹਠ ਸੈਕਿੰਡਾਂ ਦੇ ਵਿੱਚ ਸਿਜੇਰੀਅਨ ਦੇ ਨਾਲ ਡਿਲੀਵਰੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਇਸ ਤੋਂ ਪਹਿਲਾਂ ਦੋ ਮਿੰਟ ਦਾ ਰਿਕਾਰਡ ਸੀ ਤੇ ਹੁਣ ਇਸ ਰਿਕਾਰਡ ਨੂੰ ਤੋੜਿਆ ਗਿਆ ਤੇ ਪੈਂਹਠ ਸੈਕਿੰਡਸ ਦੇ ਵਿੱਚ ਹੀ ਇਹ ਡਿਲੀਵਰੀ ਕਰਵਾ ਕੇ ਨਵਾਂ ਰਿਕਾਰਡ ਕਾਇਮ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜੱਚਾ ਤੇ ਬੱਚਾ ਦੋਵੇਂ ਬਿਲਕੁਲ ਸੁਰੱਖਿਅਤ ਨੇ। ਇਸ ਤੋਂ ਪਹਿਲਾਂ ਦੋ ਮਿੰਟ ਸਿਜੇਰੀਅਨ ਡਿਲੀਵਰੀ ਦੇ ਨਾਲ ਰਿਕਾਰਡ ਸੀ, ਪਰ ਹੁਣ ਪੈਂਹਠ ਸੈਕਿੰਡ ਦੇ ਵਿੱਚ ਡਿਲੀਵਰੀ ਕਰਕੇ ਡੀਐਮਸੀ ਹਸਪਤਾਲ ਦੇ ਡਾਕਟਰਾਂ ਨੇ ਇੱਕ ਨਵਾਂ ਹੀ ਰਿਕਾਰਡ ਕਾਇਮ ਕਰ ਦਿੱਤਾ। ਦੱਸ ਦਈਏ ਕਿ ਸਿਜੇਰੀਅਨ ਡਿਲੀਵਰੀ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਚਾਰ ਮਿੰਟ ਦਾ ਸਮਾਂ ਹੁੰਦਾ, ਜਿਸ ਦੇ ਵਿੱਚ ਬੱਚੇ ਤੇ ਮਾਂ ਨੂੰ ਬਚਾਉਣਾ ਹੁੰਦਾ ਤੇ ਕਈ ਕੇਸਾਂ ਦੇ ਵਿੱਚ ਬੱਚੇ ਦੀ ਧੜਕਣ ਘੱਟ ਹੁੰਦੀ ਹੈ ਤੇ ਅਜਿਹੇ ਦੇ ਵਿੱਚ ਕਾਫੀ ਮੁਸ਼ਕਲ ਹੋ ਜਾਂਦਾ ਤੇ ਕਾਫੀ ਧਿਆਨ ਵੀ ਰੱਖਣਾ ਪੈਂਦਾ। ਉੱਥੇ ਹੀ ਦੱਸ ਦਈਏ ਕਿ ਜਿਹੜਾ ਮਾਮਲਾ ਸਾਹਮਣੇ ਆਇਆ, ਦੱਸਿਆ ਜਾ ਰਿਹਾ ਕਿ ਉੱਥੇ ਬੱਚੇ ਦੀ ਧੜਕਣ ਕਾਫੀ ਘੱਟ ਸੀ, ਜਿਸ ਦੇ ਚੱਲਦਿਆਂ ਸਿਰਫ ਪੈਂਹਠ ਸਕਿੰਟਾਂ ਦੇ ਵਿੱਚ ਬੱਚੇ ਨੂੰ ਬਾਹਰ ਕੱਢਿਆ ਗਿਆ ਤੇ ਬੱਚਾ ਤੇ ਮਾਂ ਦੋਵੇਂ ਹੁਣ ਬਿਲਕੁਲ ਸੁਰੱਖਿਅਤ ਨੇ। ਤਾਂ ਇੱਥੇ ਇੱਕ ਨਵਾਂ ਰਿਕਾਰਡ ਲੁਧਿਆਣਾ ਡੀਐਮਸੀ ਹਸਪਤਾਲ ਦੇ ਡਾਕਟਰਾਂ ਨੇ ਕਾਇਮ ਕਰ ਦਿੱਤਾ। ਲੁਧਿਆਣਾ ਦੇ Dayanand Medical College ਹਸਪਤਾਲ ਦੇ ਵੱਲੋਂ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ। ਦਰਅਸਲ ਇੱਥੇ ਪੈਂਹਠ ਸੈਕਿੰਡਾਂ ਦੇ ਵਿੱਚ ਸਿਜੇਰੀਅਨ ਦੇ ਨਾਲ ਡਿਲੀਵਰੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਇਸ ਤੋਂ ਪਹਿਲਾਂ ਦੋ ਮਿੰਟ ਦਾ ਰਿਕਾਰਡ ਸੀ ਤੇ ਹੁਣ ਇਸ ਰਿਕਾਰਡ ਨੂੰ ਤੋੜਿਆ ਗਿਆ ਤੇ ਪੈਂਹਠ ਸੈਕਿੰਡਸ ਦੇ ਵਿੱਚ ਹੀ ਇਹ ਡਿਲੀਵਰੀ ਕਰਵਾ ਕੇ ਨਵਾਂ ਰਿਕਾਰਡ ਕਾਇਮ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜੱਚਾ ਤੇ ਬੱਚਾ ਦੋਵੇਂ ਬਿਲਕੁਲ ਸੁਰੱਖਿਅਤ ਨੇ। ਇਸ ਤੋਂ ਪਹਿਲਾਂ ਦੋ ਮਿੰਟ ਸਿਜੇਰੀਅਨ ਡਿਲੀਵਰੀ ਦੇ ਨਾਲ ਰਿਕਾਰਡ ਸੀ, ਪਰ ਹੁਣ ਪੈਂਹਠ ਸੈਕਿੰਡ ਦੇ ਵਿੱਚ ਡਿਲੀਵਰੀ ਕਰਕੇ ਡੀਐਮਸੀ ਹਸਪਤਾਲ ਦੇ ਡਾਕਟਰਾਂ ਨੇ ਇੱਕ ਨਵਾਂ ਹੀ ਰਿਕਾਰਡ ਕਾਇਮ ਕਰ ਦਿੱਤਾ। ਦੱਸ ਦਈਏ ਕਿ ਸਿਜੇਰੀਅਨ ਡਿਲੀਵਰੀ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਚਾਰ ਮਿੰਟ ਦਾ ਸਮਾਂ ਹੁੰਦਾ ਹੈ, ਜਿਸ ਦੇ ਵਿੱਚ ਬੱਚੇ ਤੇ ਮਾਂ ਨੂੰ ਬਚਾਉਣਾ ਹੁੰਦਾ ਹੈ ਤੇ ਕਈ ਕੇਸਾਂ ਦੇ ਵਿੱਚ ਬੱਚੇ ਦੀ ਧੜਕਣ ਘੱਟ ਹੁੰਦੀ ਹੈ ਤੇ ਅਜਿਹੇ ਦੇ ਵਿੱਚ ਕਾਫੀ ਮੁਸ਼ਕਲ ਹੋ ਜਾਂਦਾ ਤੇ ਕਾਫੀ ਧਿਆਨ ਵੀ ਰੱਖਣਾ ਪੈਂਦਾ ਹੈ। ਉੱਥੇ ਹੀ ਦੱਸ ਦਈਏ ਕਿ ਜਿਹੜਾ ਮਾਮਲਾ ਸਾਹਮਣੇ ਆਇਆ, ਦੱਸਿਆ ਜਾ ਰਿਹਾ ਕਿ ਉੱਥੇ ਬੱਚੇ ਦੀ ਧੜਕਣ ਕਾਫੀ ਘੱਟ ਸੀ, ਜਿਸ ਦੇ ਚੱਲਦਿਆਂ ਸਿਰਫ ਪੈਂਹਠ ਸਕਿੰਟਾਂ ਦੇ ਵਿੱਚ ਬੱਚੇ ਨੂੰ ਬਾਹਰ ਕੱਢਿਆ ਗਿਆ ਤੇ ਬੱਚਾ ਤੇ ਮਾਂ ਦੋਵੇਂ ਹੁਣ ਬਿਲਕੁਲ ਸੁਰੱਖਿਅਤ ਨੇ। ਤਾਂ ਇੱਥੇ ਇੱਕ ਨਵਾਂ ਰਿਕਾਰਡ ਲੁਧਿਆਣਾ ਡੀਐਮਸੀ ਹਸਪਤਾਲ ਦੇ ਡਾਕਟਰਾਂ ਨੇ ਕਾਇਮ ਕਰ ਦਿੱਤਾ।